ਜਦੋਂ ਵੀ ਵੋਟਾਂ ਹੁੰਦੀਆਂ ਨੇ ਤਾਂ ਜੇਕਰ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੀ ਜਿਹੜੀ ਸਿਆਸਤ ਹੈ ਉਹ ਬੁੱਢੇ ਦਰਿਆ ਯਾਨੀ ਕਿ ਗੰਦੇ ਨਾਲੇ ਤੋਂ ਸ਼ੁਰੂ ਹੁੰਦੀ ਹੈ। ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਰਹੀਆਂ ਨੇ, ਜਿੰਨੇ ਵੀ ਵਿਧਾਇਕ ਰਹੇ ਨੇ, ਸਾਰਿਆਂ ਦੇ ਵੱਲੋਂ ਦਾਅਵਾ ਕੀਤਾ ਜਾਂਦਾ ਜੇਕਰ ਅਸੀਂ ਵਿਧਾਇਕ ਬਣਦੇ ਹਾਂ ਜਾਂ ਫਿਰ ਸਾਡੀ ਸਰਕਾਰ ਬਣੇਗੀ ਤੇ ਸਭ ਤੋਂ ਪਹਿਲਾਂ ਅਸੀਂ ਬੁੱਢੇ ਦਰਿਆ ਨੂੰ ਸਾਫ਼ ਕਰਨ ਦਾ ਜਿਹੜਾ ਕੰਮ ਹੈ ਉਹ ਕਰਾਂਗੇ, ਪਰ ਹਾਲੇ ਤੱਕ ਵੀ ਬੁੱਢੇ ਦਰਿਆ ਦਾ
ਪੰਜਾਬ 'ਚ ਉਦੋਂ ਤੋਂ ਰਿਸ਼ਵਤਖੋਰੀ ਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ੍ਹ ਪਈ ਹੈ, ਜਦੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਫੜਿਆ। ਇਸ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ, ਜਿਸ ਰਾਹੀਂ ਲੋਕਾਂ ਨੂੰ ਬਹੁਤ ਜ਼ਿਆਦਾ ਮਦਦ ਮਿਲੀ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ ਪੰਜਾਬ ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਲਈ ਕੋਈ ਰਿਸ਼ਵਤ ਨਹੀਂ ਚੱਲਦੀ। ਜੇ ਤੁਹਾਨੂੰ ਕੋਈ ਸਰਕਾਰੀ ਨੌਕਰੀ ਦਿਵਾਉਣ ਬਦਲੇ ਤੁਹਾਡੇ ਤੋਂ ਪੈਸੇ ਮੰਗਦਾ ਹੈ ਜਾਂ ਕੋਈ ਕੋਈ ਹੋਰ ਗਿਫਟ ਮੰਗਦਾ ਹੈ ਜਾਂ ਕਿਸੇ ਕਿਸਮ ਦਾ ਵੀ ਕੋਈ ਕੋਈ ਤੁਹਾਡੇ ਤੋਂ ਕਿਸੇ ਵੀ ਕਿਸਮ ਦਾ ਕੋਈ ਤੁਹਾਡੇ ਤੋਂ ਹੈਲਪ ਮੰਗਦਾ ਜਾਂ ਆਪਣਾ ਕੋਈ ਪ੍ਰੋਫਿਟ ਮੰਗਦਾ ਹੈ, ਤਾਂ ਕਿਰਪਾ ਕਰਕੇ ਇਹੋ ਜਿਹੇ ਝਾਂਸਿਆਂ 'ਚ ਨਾ ਆਇਓ, ਕਿਉਂਕਿ ਪੰਜਾਬ ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਦੇ ਬਣਾਉਣਾ ਔਰ ਲੱਗੇ ਹੋਏ ਹਾਂ, ਦਿਨ ਰਾਤ ਲੱਗੇ ਹੋਏ ਹਾਂ। ਜੇ ਤੁਸੀਂ ਦੱਸੋਗੇ ਤਾਂ ਅਸੀਂ ਅੱਗੇ ਕਾਰਵਾਈ ਕਰਾਂਗੇ। ਜੇ ਆਹ ਹੈਲਪ ਸੈਂਟਰ ਤੇ ਸਾਨੂੰ ਕੋਈ ਫੋਨ ਨਾ ਆਉਂਦਾ, ਸ਼ਾਇਦ ਸਾਨੂੰ ਵੀ ਹਜੇ ਟਾਈਮ ਲੱਗ ਜਾਂਦਾ ਉਹਨਾਂ ਨੂੰ ਫੜਨ ਨੂੰ। ਜ਼ਰੂਰ ਦੱਸੋ, ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ, ਕਿਸੇ ਨੂੰ ਨਹੀਂ ਦੱਸਿਆ ਜਾਊਗਾ।
ਮੁੱਦਾ ਜਿਉਂ ਦਾ ਤਿਉਂ ਬਣਿਆ ਹੋਇਆ। ਪੰਜਾਬ ਦੇ ਵਿੱਚ ਨਵੀਂ ਬਣੀ ਆਮ ਆਦਮੀ ਪਾਰਟੀ ਸਰਕਾਰ ਹੈ ਜਿਹੜੀ ਕਿ ਹੁਣ ਉਹ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਤਾਂ ਬੀਤੇ ਕੱਲ ਪੋਲਿਊਸ਼ਨ ਕੰਟਰੋਲ ਬੋਰਡ ਅਤੇ ਕਾਰਪੋਰੇਸ਼ਨ ਦੇ ਵੱਲੋਂ ਸਾਂਝੇ ਤੌਰ ਤੇ ਜਿਹੜੀ ਕਿ ਬੁੱਢੇ ਦਰਿਆ ਦੀ ਬਾਰਾਂ ਜਗ੍ਹਾਵਾਂ ਤੋਂ, ਵੱਖ-ਵੱਖ ਜਗ੍ਹਾਵਾਂ ਤੋਂ ਸੈਂਪਲਿੰਗ ਹੈ ਕੀਤੀ ਗਈ ਹੈ। ਰਿਪੋਰਟ ਆਣੀ ਹਜੇ ਬਾਕੀ ਹੈ। ਹਾਲਾਂਕਿ ਇਲਜ਼ਾਮ ਜਿਹੜੇ ਨੇ ਇੱਕ ਦੂਜੇ ਤੇ ਲਗਾਏ ਜਾ ਰਹੇ ਨੇ ਵੀ ਕਿਸੇ ਦੇ ਵੱਲੋਂ ਸਫਾਈ ਨਹੀਂ ਕੀਤੀ। ਬੁੱਢੇ ਦਰਿਆ ਦੀ ਸਫਾਈ ਨੂੰ ਲੈ ਕੇ ਸੋਨੇ ਦੀ ਖਾਨ ਹੈ ਜਿਹੜਾ ਕਿ ਉਹ ਰਾਜਨੇਤਾਵਾਂ ਦੇ ਲਈ ਬੁੱਢਾ ਬੁੱਢਾ ਨਾਲਾ ਜਿਹੜਾ ਕਿ ਉਹ ਬਣਿਆ ਹੋਇਆ ਸੀ, ਪਰ ਹੁਣ ਐਕਸ਼ਨ ਮੋਡ ਦੇ ਵਿੱਚ ਸਰਕਾਰ ਜਿਹੜੀ ਕਿ ਨਜ਼ਰ ਆ ਰਹੀ ਹੈ। ਤਾਂ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਸਾਡੇ ਨਾਲ ਮੌਜੂਦ ਨੇ। ਪੱਪੀ ਜੀ, ਜਿਵੇਂ ਮੈਂ ਕਹਿ ਕੇ ਹਟਿਆ ਕਿ ਹਰ ਇੱਕ ਰਾਜਨੀਤਿਕ ਨੇਤਾਵਾਂ ਦੇ ਲਈ ਸੋਨੇ ਦੀ ਖਾਨ ਬਣਿਆ ਹੋਇਆ ਸੀਗਾ, ਕਰੋੜਾਂ ਰੁਪਏ ਆਏ ਨੇ ਬੁੱਢੇ ਨਾਲੇ ਦੀ ਸਫਾਈ ਦੇ ਲਈ, ਪਰ ਬੁੱਢੇ ਨਾਲੇ ਦਾ ਮੁੱਦਾ ਜਿਉਂ ਦਾ ਤਿਉਂ ਹੀ ਹੈ। ਕਦੋਂ ਤੱਕ ਸਫਾਈ ਹੈ ਜਿਹੜੀ ਕਿ ਇਸ ਦੀ ਹੁਣ ਮੁਕੰਮਲ ਤੁਹਾਡੀ ਸਰਕਾਰ ਦੇ ਵੱਲੋਂ ਕੀਤੀ ਜਾਵੇਗੀ?
ਦੇਖੋ, ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਸਿਰਫ ਕਾਗਜ਼ੀ ਕੰਮ ਕੀਤਾ ਸੀ। ਅਸੀਂ ਜ ਢਾਈ ਸਾਲਾਂ ਦੇ ਅੰਦਰ ਬੁੱਢੇ ਦਰਿਆ ਦੇ ਉੱਤੇ ਜਿੰਨਾ ਵੀ ਕੰਮ ਕਰ ਰਹੇ ਹਾਂ, ਪ੍ਰੈਕਟੀਕਲ ਕਰ ਰਹੇ ਹਾਂ। ਉਹ ਕਾਗਜ਼ੀ ਕਰਕੇ ਗਏ ਆ, ਕਾਗਜ਼ਾਂ ਦੇ ਵਿੱਚ ਹੀ ਜੋ ਕੁਛ ਸੀਗਾ ਸਾਢੇ ਛੇ ਸੌ ਕਰੋੜ ਰੁਪਏ ਦਾ, ਅੱਜ ਕਾਗਜ਼ਾਂ 'ਚ ਵੀ ਹਿਸਾਬ ਨਹੀਂ ਮਿਲ ਰਿਹਾ ਤੇ ਥੱਲੇ ਜ਼ਮੀਨ 'ਤੇ ਵੀ ਕੁਛ ਨਹੀਂ ਦਿਖ ਰਿਹਾ। ਇਸ ਕਰਕੇ ਸਾਰੇ ਵਿਧਾਇਕ ਜਿੰਨੇ ਵੀ ਇਸ ਕਮੇਟੀ ਦੇ ਮੈਂਬਰ ਆ, ਮੈਂ ਵੀ ਉਸ ਕਮੇਟੀ ਦਾ ਮੈਂਬਰ ਆ, ਪਰ ਮੈਂ ਤੁਹਾਨੂੰ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਲੁਧਿਆਣੇ ਦੀ ਜਨਤਾ ਤੇ ਪੰਜਾਬ ਦੀ ਜਨਤਾ ਨੂੰ, ਇਹ ਕਿਸੇ ਵੇਲੇ ਇਤਿਹਾਸਕ ਦਰਿਆ ਸੀ, ਬੁੱਢਾ ਦਰਿਆ ਸੀ। ਇਹਨੂੰ ਨਾਲਾ ਬਣਾਉਣ 'ਚ ਵੀ ਆਪਣੇ ਵਰਗੇ ਲੋਕਾਂ ਦਾ ਰੋਲ ਆ। ਤੇ ਅੱਜ ਜੇ ਕੋਈ ਸਫਾਈ ਕਰ ਰਹੇ ਹਾਂ ਅਸੀਂ ਢਾਈ ਸਾਲਾਂ 'ਚ, ਜੋ ਪਿਛਲੇ ਤੀਹ ਸਾਲਾਂ ਦਾ, ਪੈਂਤੀ ਸਾਲਾਂ ਦਾ ਇਹਨੂੰ ਬੁੱਢਾ ਨਾਲਾ ਬਣਾਤਾ ਹੋਇਆ ਵਾ, ਉਹਨੂੰ ਸਫਾਈ ਲਈ ਜੰਗੀ ਪੱਧਰ 'ਤੇ ਲੱਗੇ ਹੋਏ ਆ। ਆਪਣੇ ਵੱਲੋਂ ਕੋਈ ਕਿਸੇ ਗੱਲ ਦੀ ਕਮੀ ਨਹੀਂ ਛੱਡਦੇ। ਪਰ ਜਿੱਥੇ ਤੱਕ ਤੁਸੀਂ ਕਹਿ ਤਾ ਵੀ ਇਹ ਸੋਨੇ ਦੀ ਖਾਨ ਹੈ, ਇਹ ਸੋਨਾ ਸੀਗਾ, ਖਾਨ ਇਹ ਅੱਜ ਨਰਕ ਦੀ ਬਣਾ ਕੇ ਦੇ ਕੇ ਗਏ ਆ ਸਾਨੂੰ, ਚਾਹੇ ਕਾਂਗਰਸ ਹੋਵੇ, ਚਾਹੇ ਭਾਜਪਾ ਹੋਵੇ, ਚਾਹੇ ਅਕਾਲੀ ਦਲ ਹੋਵੇ। ਇਹ ਇਤਿਹਾਸਕ ਆ, ਪਹਿਲੇ ਪਾਤਸ਼ਾਹੀ ਦੇ ਚਰਨ ਛੋਹ ਧਰਤੀ ਆ, ਗਊ ਗੁਰਦੁਆਰਾ ਗਊ ਘਰ ਸਾਹਿਬ, ਇੱਥੇ ਗੁਰੂ ਨਾਨਕ ਦੀ ਧਰਤੀ ਜਿੱਥੇ ਗੁਰੂ ਦਾ ਪੈਰ ਪਿਆ ਹੋਵੇ, ਇਹਨਾਂ ਲੋਕਾਂ ਨੇ ਇਸ ਗੱਲ ਵੱਲ ਧਿਆਨ ਹੀ ਨਹੀਂ ਕੀਤਾ। ਅੱਜ ਲੱਗੇ ਹੋਏ ਆ, ਇੱਥੇ ਇਤਿਹਾਸਕ ਮੇਲੇ ਲੱਗਦੇ ਰਹੇ ਆ, ਅਸੀਂ ਵੀ ਇਸ ਦਰਿਆ ਦੇ ਵਿੱਚ ਚੁੱਭੀਆਂ ਲਾਉਂਦੇ ਰਹੇ ਆ। ਪਰ ਗੱਲ ਇਹ ਆ ਵੀ ਜਦੋਂ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਕੀਤਾ ਔਰ ਸਿਰਫ ਇੱਕ ਕਾਗਜ਼ੀ ਤੌਰ ਦੇ ਉੱਤੇ ਜੋ ਕਾਰਵਾਈ ਹੋਈ ਉਹ ਹੋਈ ਆ। ਪ੍ਰੈਕਟੀਕਲ ਹੁਣ ਲੱਗੇ ਹੋਏ ਆ, ਡੀਸੀ ਸਾਹਿਬ ਵੀ ਲੱਗੇ ਹੋਏ ਆ ਜੰਗੀ ਪੱਧਰ 'ਤੇ, ਸਾਡੇ ਮੁੱਖ ਮੰਤਰੀ ਸਾਹਿਬ ਸੰਤ ਸੀਚੇਵਾਲ ਜੀ ਉਹ ਵੀ ਇੱਕ ਜੰਗੀ ਪੱਧਰ 'ਤੇ ਲੱਗੇ ਹੋਏ ਆ, ਸਾਰੇ ਲੱਗੇ ਹੋਏ ਆ। ਕੋਸ਼ਿਸ਼ ਕਰਨ ਨਾਲ ਸਾਰੇ ਹੀ ਹੱਲ ਹੁੰਦੇ। ਅੱਜ ਕੋਸ਼ਿਸ਼ ਸ਼ੁਰੂ ਹੋਈ ਆ, ਤੁਹਾਨੂੰ ਆਉਣ ਵਾਲੇ ਸਮੇਂ 'ਚ ਦਿਖੂਗਾ ਵੀ ਬੁੱਢੇ ਦਰਿਆ ਦਾ ਜਦੋਂ ਕਰੋਨਾ ਵੇਲੇ ਤੁਸੀਂ ਦੇਖਿਆ ਹੋਣਾ, ਉਦੋਂ ਬਿਲਕੁਲ ਉਹੀ ਪੁਰਾਣਾ, ਅੱਜ ਤੋਂ ਪੰਜਾਹ ਸਾਲ ਪੁਰਾਣਾ ਦਰਿਆ ਬਣਾਤਾ ਸੀ ਕੁਦਰਤ ਨੇ। ਔਰ ਉਹੋ ਜਿਹਾ ਸਮਾਂ ਆਊਗਾ, ਮਾਲਕ ਸੱਚੇ ਪਾਤਸ਼ਾਹ ਕਿਰਪਾ ਕਰੇ, ਉਹੋ ਜਿਹਾ ਸਮਾਂ ਆਊਗਾ, ਉਹੀ ਦਰਿਆ ਇਹ ਬਣਨ ਜਾ ਰਿਹਾ ਵਾ।
ਕੋਈ ਤੁਹਾਡੀ ਸਰਕਾਰ ਦੇ ਵੱਲੋਂ ਕੋਈ ਟਾਈਮ ਟਾਈਮ ਬਾਉਂਡ ਕੀਤਾ? ਕਿਉਂਕਿ ਕਿਹਾ ਤਾਂ ਸਾਰੀਆਂ ਸਰਕਾਰਾਂ ਦੇ ਵੱਲੋਂ ਗਿਆ, ਪਿਛਲੀਆਂ ਜਿੰਨੀਆਂ ਵੀ ਸਰਕਾਰਾਂ ਰਹੀਆਂ ਨੇ, ਪਰ ਤੁਹਾਡੀ ਸਰਕਾਰ ਦੇ ਵੱਲੋਂ ਕੋਈ ਟਾਈਮ ਟਾਈਮ ਬਾਉਂਡ ਕੀਤਾ ਗਿਆ ਕਿ ਇੰਨੇ ਸਮੇਂ ਦੇ ਵਿੱਚ ਇਸ ਦੀ ਸਫਾਈ ਦਾ ਕੰਮ ਮੁਕੰਮਲ ਹੋ ਜਾਏਗਾ?
ਦੇਖੋ, ਤੁਸੀਂ ਪਹਿਲੀ ਵਾਰ ਸੁਣਿਆ ਹੋਣਾ ਵਾ, ਅੱਜ ਪੂਰੇ ਲੁਧਿਆਣੇ ਦੀਆਂ ਜਿੰਨੀਆਂ ਵੀ ਡੈਂਗਾਂ ਨੇ ਸਾਰਿਆਂ ਨੂੰ ਤਿੰਨ ਦਿਨ ਲਈ ਬੰਦ ਕਰਕੇ ਪਹਿਲਾਂ ਚਲਦੀਆਂ ਦਾ ਸੈਂਪਲ ਲਿਆ ਗਿਆ ਤੇ ਫਿਰ ਉਸ ਤੋਂ ਬਾਅਦ ਹੁਣ ਤਿੰਨ ਦਿਨ ਲਗਾਤਾਰ ਬੰਦ ਕੀਤਾ। ਉਹਦਾ ਰਿਜ਼ਲਟ ਦੇਖਣਾ ਵੀ ਕੀ ਡੈਰੀ ਦੇ ਗੋਬਰ ਦਾ ਕਿੰਨਾ ਨੁਕਸਾਨ ਹੁੰਦਾ ਇਸ ਪਾਣੀ ਦਾ ਤੇ ਡੈਂਗਾਂ ਦੇ ਜਿਹੜਾ ਕੈਮੀਕਲ ਵਾਲਾ ਪਾਣੀ ਆ ਉਹਦੇ ਨਾਲ ਕਿੰਨਾ ਨੁਕਸਾਨ ਹੁੰਦਾ ਵਾ। ਕਿਉਂਕਿ ਆ ਸਾਡੇ ਮੋਗਾ ਸਾਈਡ ਚੱਲ ਜਾਓ, ਹਰ ਇੱਕ ਘਰ ਦੇ ਵਿੱਚ ਹੈ ਤਾਂ ਸਾਡੇ ਹੀ ਨੇ ਨਾ ਪਰਿਵਾਰਕ ਮੈਂਬਰ, ਕਾਲਾ ਪੀਲੀਆ ਲੋਕਾਂ ਨੂੰ ਆ, ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਘਰ ਦਾ ਮਰੀਜ਼ ਇੱਕ ਕੈਂਸਰ ਦਾ ਮਰੀਜ਼ ਬਣਿਆ ਹੋਇਆ ਵਾ। ਇਹ ਸਾਡੀ ਸਾਰਿਆਂ ਦੀ
ਲੁਧਿਆਣੇ 'ਚ ਵੀ ਅਜਿਹੇ ਹਾਲਾਤ ਨੇ, ਵਲੀਪੁਰ ਕਲਾਂ ਦੇ ਵਿੱਚ।
ਹਾਂ ਸਾਡੀ ਡਿਊਟੀ ਬਣਦੀ ਹੈ, ਜੇ ਨਾ ਸਾਂਭਿਆ ਅਸੀਂ ਲੋਕ ਇਸੇ ਚੀਜ਼ਾਂ ਦੇ ਸ਼ਿਕਾਰ। ਅੱਜ ਧਰਤੀ ਦਾ ਤੇਜ਼ਾਬੀ ਪਾਣੀ ਹੋ ਗਿਆ, ਜਿੱਥੇ ਚਾਰ ਫੁੱਟ ਤੇ ਨਲਕਾ ਲੱਗਦਾ ਸੀ, ਅੱਜ ਦੋ ਸੌ ਫੁੱਟ ਪੱਟ ਲਓ ਤਾਂ ਤੇਜ਼ਾਬੀ ਆ, ਤਿੰਨ ਸੌ ਫੁੱਟ ਪੱਟ ਲਓ ਤਾਂ ਤੇਜ਼ਾਬੀ ਆ। ਇਹਦੇ ਸਾਰੇ ਹੀ ਜ਼ਿੰਮੇਵਾਰ ਆ। ਇਹ ਕਿਸੇ ਇੱਕ ਸਿੰਗਲ ਬੰਦੇ ਨੂੰ ਨਹੀਂ ਕਿਹਾ ਜਾ ਸਕਦਾ ਵੀ ਉਹ ਬੰਦਾ ਜ਼ਿੰਮੇਵਾਰ ਆ। ਇਹ ਲੋਕਾਂ ਨੇ ਆਪਣਾ ਬਿਜ਼ਨਸ ਚਲਾਉਣ ਲਈ ਲੋਕਾਂ ਨੂੰ ਜ਼ਹਿਰ ਵੰਡਤੀ, ਪਰ ਆਪ ਨਹੀਂ ਦੇਖਿਆ ਵੀ ਅਸੀਂ ਕਿਹੜਾ ਤੇਜ਼ਾਬੀ ਪਾਣੀ ਉਸ ਪਾਣੀ 'ਚ ਪਾ ਰਹੇ ਹਾਂ ਜਿਹਦੇ ਵਿੱਚ ਗੁਰੂ ਦੀ ਚਰਨ ਛੋਹ, ਧਰਤੀ ਦੇ ਪੈਰ ਪਏ ਹੋਣ ਧਰਤੀ ਦੇ ਉੱਤੇ, ਤੇ ਉਹਨੂੰ ਅਸੀਂ ਅੱਜ ਇੱਕ ਗੰਦਲਾ ਗੰਦਾ ਨਾਲਾ ਬਣਾ ਕੇ, ਗੰਦਾ ਪਾਣੀ ਬਣਾ ਕੇ ਲੋਕਾਂ ਦੇ ਪੀਣ ਲਈ ਭੇਜ ਰਹੇ ਹਾਂ। ਇਹ ਚੀਜ਼ ਅੱਜ ਜੰਗੀ ਪੱਧਰ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕ ਕਹਿਣਾ ਵਾ। ਚਾਹੇ ਇੱਕ ਗੱਲ ਤਾਂ ਮੈਂ ਤੁਹਾਡੇ ਲਈ ਅੱਜ ਸਪਸ਼ਟ ਕਰਨੀ ਚਾਹੁੰਦਾ ਵਾਂ, ਜਿਹੜਾ ਜਿਹੜੇ ਬੰਦੇ ਦਾ ਚਾਹੇ ਕੋਈ ਜਿੱਡਾ ਮਰਜ਼ੀ ਵੱਡਾ ਵਪਾਰ ਆ, ਚਾਹੇ ਕੋਈ ਛੋਟਾ ਵਪਾਰ ਆ, ਕਿਸੇ ਦੀਆਂ ਜਾਨਾਂ ਨਾਲ ਖਿਲਵਾੜ ਕਰਨ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਗਾ। ਕਾਨੂੰਨ ਇਹ ਕਹਿੰਦਾ ਵਾ ਵੀ ਪਹਿਲਾਂ ਇਨਸਾਨ ਦੀ ਜਾਨ ਚਾਹੀਦੀ ਆ, ਬਾਕੀ ਕੰਮ ਬਾਅਦ 'ਚ ਚਾਹੀਦਾ। ਔਰ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਜਿਹੜੇ ਬੰਦੇ ਦਾ ਇਸ ਪਾਣੀ ਦੇ ਵਿੱਚ ਇਹ ਗੰਦਾ ਗੰਦਾ ਕਰਨ ਲਈ ਗੰਦਲਾ ਪਾਣੀ ਕੀਤਾ ਜਾਣ ਦੀ ਜ਼ਿੰਮੇਵਾਰੀ ਹੋਊਗੀ, ਉਹਨੂੰ ਬਿਲਕੁਲ ਉਸ ਜ਼ਿੰਮੇਵਾਰੀ ਤੋਂ ਨਹੀਂ ਭੱਜਣ ਦਾਂਗੇ। ਔਰ ਉਹ ਜਿਹੜਾ ਕਾਰੋਬਾਰ ਚਾਹੇ ਜਿੰਨਾ ਮਰਜ਼ੀ ਵੱਡਾ ਹੋਵੇ, ਉਸ ਕਾਰੋਬਾਰ ਨੂੰ ਵੀ ਤਾਲੇ ਲਾ ਕੇ ਉਹਦਾ ਸਾਧਨ ਕੀਤਾ ਜਾਊਗਾ।
ਜੀ, ਡਾਈਂਗਾ ਦੀ ਗੱਲ ਕੀਤੀ ਤੁਸੀਂ, ਡਾਈਂਗਾ ਵਾਲੇ ਦਾ ਵੱਡਾ ਇਲਜ਼ਾਮ ਲੱਗਦਾ ਕਿ ਡਾਈਂਗਾ ਗੰਦੇ ਨਾਲੇ ਦੇ ਪਾਣੀ ਨੂੰ ਪੋਲਿਊਸ਼ਨ ਕਰ ਰਹੀਆਂ ਨੇ, ਪਰ ਡਾਈਂਗਾ ਵਾਲੇ ਵੀ ਕੱਲ੍ਹ ਉੱਥੇ ਮੌਜੂਦ ਸੀ, ਉਹ ਕਹਿੰਦੇ ਕੁਝ ਵਾਸ਼ਿੰਗ ਦੀਆਂ ਯੂਨਿਟਾਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਵੱਲੋਂ ਜਿਹੜਾ ਕਿ ਪਾਣੀ ਆ ਉਹ ਗੰਦਾ ਕੀਤਾ, ਇਲਜ਼ਾਮ ਜ਼ਰੂਰ ਤੁਹਾਡੇ ਤੇ ਲੱਗਦੇ ਨੇ।
ਦੇਖੋ, ਗੱਲ ਸੁਣੋ, ਹੁਣ ਫਿਰ ਗੱਲ ਤਾਂ ਉੱਥੇ ਹੀ ਆ ਗਈ ਨਾ, ਚਾਹੇ ਵਾਸ਼ਿੰਗ ਵਾਲੇ ਆ ਚਾਹੇ ਡੈਂਗਾਂ ਵਾਲੇ ਆ, ਹੈ ਤਾਂ ਸਾਰੇ ਆਪਾਂ ਇੱਕ ਆ ਨਾ। ਜੇ ਕੋਈ ਵਾਸ਼ਿੰਗ ਵਾਲੇ ਦੇ ਤੌਰ ਤੇ ਹੁੰਦਾ ਵਾ, ਮੈਂ ਤਾਂ ਤੁਹਾਨੂੰ ਦੱਸਤਾ ਆ, ਹੁਣ ਸੈਂਪਲ ਆ ਜਾਣੇ ਨੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਪਤਾ ਲੱਗ ਜਾਣਾ ਵਾ ਵੀ ਡੈਂਗਾਂ ਚੱਲਣ ਵੇਲੇ ਪਾਣੀ ਦੀ ਕੀ ਪੋਜੀਸ਼ਨ ਆ। ਜਿਹੜੇ ਤਿੰਨ ਦਿਨ ਬੰਦ ਰਹੇ ਡੈਂਗਾਂ ਦੇ ਯੂਨਿਟ, ਉਦੋਂ ਬਾਅਦ ਉਹ ਸੈਂਪਲ ਦੇ ਵਿੱਚ ਕਿੰਨਾ ਆਉਂਦਾ ਵਾ, ਇਸੇ ਚੀਜ਼ਾਂ ਦਾ ਰਿਜ਼ਲਟ ਕੱਢ ਕੇ ਇਦਾਂ ਹੀ ਇੱਕ ਦਿਨ ਡੈਰੀਆਂ ਤੇ ਸਰਵੇ ਹੋ ਜਾਊਗਾ, ਇਦਾਂ ਹੀ ਵਾਸ਼ਿੰਗ ਵਾਲੇ ਜਿਹੜੇ ਲੋਕ ਨੇ ਉਹਨਾਂ ਦੀ ਵੀ ਚੈਕਿੰਗ ਹੋ ਕੇ ਹੋ ਜੂਗੀ ਵੀ ਉਹ ਕਿੰਨਾ ਤੇਜ਼ਾਬੀ।
ਉਹ ਜੀ, ਲੁਧਿਆਣੇ ਦੇ
ਉਹ ਤਾਂ ਛੋਟੇ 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 ਯੂਨਿਟ ਨੇ, ਉਹਨਾਂ ਨੂੰ ਕਿਤੇ ਵੀ ਚੱਕ ਕੇ ਲੈ ਕੇ ਜਾਇਆ ਜਾ ਸਕਦਾ ਜਿਹੜੇ ਵਾਸ਼ਿੰਗ ਵਾਲੇ ਆ। ਮਸਲਾ ਤਾਂ ਡੈਂਗਾਂ ਦਾ ਤਾਂ ਵੱਡਾ ਵਾ, ਇਹ ਵੱਡੇ ਪ੍ਰੋਜੈਕਟ ਨੇ, ਇਹਨਾਂ ਲਈ ਕੋਈ ਜਲਦੀ ਜਗ੍ਹਾ ਲੱਭਣੀ ਵੀ ਸੌਖੀ ਨਹੀਂ ਗੀ। ਇਹ ਹੁਣ ਇਹਦੇ ਲਈ ਹੱਲ ਕਰਨਾ ਪੈਣਾ ਵਾ, ਸਾਰੇ ਲੱਗੇ ਹੋਏ ਆ ਔਰ ਕਰਨਾ ਪੈਣਾ ਵਾ। ਇਹ ਹੱਲ ਕੀਤੇ ਤੇ ਹੀ ਗੁਜ਼ਾਰਾ ਵਾ।
ਨਹੀਂ ਤਾਂ ਇਨਸਾਨ ਦੀ ਜਾਨ ਨਾਲ ਖੇਲਣ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਗਾ।
ਜੀ, ਸੈਂਪਲਿੰਗ ਤਾਂ ਹੋ ਚੁੱਕੀ ਹੋਈ ਹੈ, ਰਿਪੋਰਟਾਂ ਆਉਣੀਆਂ ਪੈਂਡਿੰਗ ਨੇ, ਪਰ ਬਹੁਤ ਸਾਰੇ ਲੋਕਾਂ ਦੀਆਂ ਨਿਗਾਹਾਂ ਇਸ ਗੱਲ ਤੇ ਟਿੱਕੀਆਂ, ਕਿਉਂਕਿ ਸੈਂਪਲਿੰਗ ਤਾਂ ਹਰ ਹਰ ਸਰਕਾਰਾਂ ਦੇ ਵਿੱਚ ਹੋਈ ਹੈ, ਪਰ ਕੀ ਲੱਗਦਾ ਕਿ ਇਸ ਵਾਰ ਰਿਪੋਰਟ ਹੈ ਜਿਹੜੀ ਕਿ ਉਹ ਪਾਰਦਰਸ਼ੀ ਤਰੀਕੇ ਦੇ ਨਾਲ ਜਿਹੜੀ ਕਿ ਜਨਤਾ, ਕਿਉਂਕਿ ਆਫ the record ਕਈ ਲੋਕ ਇਹ ਕਹਿੰਦੇ ਨੇ, ਕਿਉਂਕਿ ਡਾਈਂਗਾਂ ਵਾਲੇ ਕਹਿੰਦੇ ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ, ਮੌਜੂਦਾ ਵਿਧਾਇਕ ਹੁੰਦੇ ਨੇ, ਉਹਨਾਂ ਕੋਲ ਪਹੁੰਚ ਜਾਂਦੇ ਨੇ, ਮੀਟਿੰਗਾਂ ਹੋ ਜਾਂਦੀਆਂ, ਸੈਟਿੰਗ ਹੋ ਜਾਂਦੀ ਹੈ, ਮੁੱਦਾ ਫਿਰ ਉੱਥੇ ਦਾ ਜਿਉਂ ਦਾ ਤਿਉਂ ਹੀ ਹੈ।
ਤੁਹਾਨੂੰ ਇੱਕ ਗੱਲ ਮੈਂ ਦੱਸ ਦਿੰਦਾ ਵਾਂ, ਨਾ ਤਾਂ ਇਹ ਆਮ ਲੋਕਾਂ ਦੀ ਸਰਕਾਰ ਆ, ਨਾ ਤਾਂ ਕਿਸੇ ਨਾਲ ਕੋਈ ਸੈਟਿੰਗਾਂ ਦਾ ਮਤਲਬ ਆ। ਇੱਥੇ ਇਨਸਾਨ ਦੀ ਜਾਨ ਮਾਲ ਦਾ ਹੀ ਰੱਖਿਆ ਕਰਨ ਦਾ ਕੰਮ ਆ। ਕੋਈ ਜਿੱਡਾ ਮਰਜ਼ੀ ਡੈਂਗ ਵਾਲਾ ਹੋਵੇ, ਜਿੱਡਾ ਮਰਜ਼ੀ ਯੂਨਿਟ ਵਾਲਾ ਹੋਵੇ, ਉਸ ਬੰਦੇ ਨੂੰ ਆਪਣੀ ਬਣਦੀ ਡਿਊਟੀ ਦੀ ਡਿਊਟੀ ਕਰਨੀ ਪਊ ਔਰ ਆਪਣਾ ਪਹਿਰਾ ਦੇਣਾ ਪਊਗਾ। ਜਿਹੜਾ ਜਿਹੜਾ ਬੰਦਾ, ਮੈਂ ਤਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਚਾਹੇ ਕੋਈ ਜਿੱਡਾ ਮਰਜ਼ੀ ਵੱਡੇ ਯੂਨਿਟ ਵਾਲਾ ਵਾ, ਉਹਨੂੰ ਵੀ ਉਸੇ ਕੰਮ ਦੇ ਵਿੱਚ ਲੱਗਣਾ ਪਊਗਾ ਜਿਹੜਾ ਆਮ ਲੋਕਾਂ ਦਾ, ਸਧਾਰਨ ਬੰਦਿਆਂ ਦੇ ਡੈਂਗਾਂ ਦਾ ਕੰਮ ਆ, ਉਹਦੇ ਵਿੱਚ ਹੀ ਲੱਗ ਕੇ ਹੋਊਗਾ। ਇਹ ਨਹੀਂ ਵੀ ਇੱਕ ਛੋਟੇ ਨੂੰ ਫੜ ਲਿਆ ਤੇ ਵੱਡੇ ਨੂੰ ਛੱਡਤਾ, ਉਹ ਕੰਮ ਨਹੀਂ।
ਕਾਰਵਾਈ ਹੋਊਗੀ, ਚਾਹੇ ਕੋਈ ਸਰਕਾਰੀ ਅਧਿਕਾਰੀ ਜਾਂ ਫਿਰ ਕੋਈ ਰਾਜਨੀਤਿਕ ਨੇਤਾ, ਪਾਰਟੀਆਂ ਦੇ ਆਗੂ ਨੇ।
ਬਿਲਕੁਲ ਬਿਲਕੁਲ ਹੰਡਰਡ ਪਰਸੈਂਟ ਹੋਊਗੀ। ਕਿਸੇ ਰਾਜਨੀਤੀ ਬੰਦੇ ਨੂੰ ਵੀ ਇਸ ਗੱਲ ਦਾ ਕੋਈ ਪਾਵਰ ਨਹੀਂ ਹੈਗੀ ਵੀ ਕਿਸੇ ਦੀ ਜਾਨ ਮਾਲ ਦਾ। ਜਿਹੜੇ ਪਰਿਵਾਰ ਅੱਜ ਕਾਲੇ ਪੀਲੀਏ ਤੇ ਕੈਂਸਰਾਂ ਨਾਲ ਜੂਝ ਰਹੇ ਆ, ਉਹ ਵੀ ਸਾਡੇ ਹੀ ਪਰਿਵਾਰ ਆ। ਜੇ ਕਿਸੇ ਭੈਣ ਭਰਾ ਨੂੰ ਹੋ ਜਾਂਦਾ, ਅੱਜ ਕੱਲ੍ਹ ਤਾਂ ਰੋਟੀ ਖਾਣੀ ਤਾਂ ਲੋਕਾਂ ਨੂੰ ਔਖੀ ਲੱਗਦੀ ਆ। ਐਡੇ ਐਡੇ ਵੱਡੇ ਇਲਾਜ ਕਰਾਉਣੇ, ਨਾਲੇ ਇੱਕ ਸਾਹਮਣੇ ਪਿਆ ਘਰ ਦਾ ਜੀ ਮਰਦਾ ਹੋਵੇ ਤਾਂ ਉੱਥੇ ਪੈਸਾ ਚਾਹੇ ਇੱਕ ਪਾਸੇ ਜਿੰਨਾ ਮਰਜ਼ੀ ਪਿਆ ਹੋਵੇ, ਪੈਸੇ ਵਾਲੇ ਜਾਂ ਉਸ ਕੰਮਾਂ ਦਾ ਕੋਈ ਮਤਲਬ ਨਹੀਂ। ਤੁਸੀਂ ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ, ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਇਸੇ ਚੀਜ਼ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ, ਔਰ ਜਿਹੜੀ ਬਣਦੀ ਕਾਰਵਾਈ ਆ, ਜਿਹੜਾ ਬੰਦਾ ਇਸ ਕੰਮ ਦੇ ਵਿੱਚ ਦੋਸ਼ੀ ਹੋਊਗਾ ਉਹਦੇ ਖਿਲਾਫ ਕੀਤੀ ਜਾਊਗੀ, ਚਾਹੇ ਜਿੱਡਾ ਮਰਜ਼ੀ ਕੋਈ ਵੱਡਾ ਵਾ।
ਜੀ, ਕੱਲ੍ਹ ਪਬਲਿਕ ਐਕਸ਼ਨ ਕਮੇਟੀ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਲੁਧਿਆਣਾ ਦੇ ਵਿੱਚ, ਬੁੱਢੇ ਦਰਿਆ ਨੂੰ ਲੈ ਕੇ ਇੱਕ ਵੱਡਾ ਅੰਦੋਲਨ ਹੈ ਉਹ ਸ਼ੁਰੂ ਕਰਨ ਜਾ ਰਹੇ ਨੇ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਆਉਣ ਵਾਲੀ ਪੰਦਰਾਂ ਤਰੀਕ ਨੂੰ ਵਲੀਪੁਰ ਕਲਾਂ ਦੇ ਵਿੱਚ ਬੁੱਢੇ ਦਰਿਆ ਨੂੰ ਬੰਦ ਲਾ ਕੇ ਬੰਦ ਕਰ ਦੇਣਗੇ ਤਾਂ ਜੋ ਸਤਲੁਜ ਦੇ ਵਿੱਚ ਉਸਦਾ ਪਾਣੀ ਨਾ ਪਵੇ। ਦੂਜੇ ਪਾਸੇ ਲੱਖਾ ਸਿਧਾਣਾ ਵੀ ਉੱਥੇ ਪਹੁੰਚਦੇ ਨੇ, ਤੁਹਾਡਾ ਨਾਮ ਲਿਆ ਗਿਆ ਉਹਨਾਂ ਦੇ ਵੱਲੋਂ, ਕਹਿੰਦੇ ਪ- ਲੁਧਿਆਣੇ ਤੋਂ ਵਿਧਾਇਕ ਨੇ ਪੱਪੀ ਜੀ, ਜੋ ਪਹਿਲਾਂ ਜਾ ਜਾ ਕੇ ਤਾਂ ਬੜਾ ਰੌਲਾ ਪਾਉਂਦੇ ਸੀ ਇਸ ਦੀ ਸਫਾਈ ਕਰਾਂਗੇ, ਪਰ ਹੁਣ ਇੰਡਸਟਰੀ ਵਾਲਿਆਂ ਨਾਲ, ਉਹ ਸੋਰੀ ਮਾਫ ਕਰਨਾ, ਡਾਈਂਗਾ ਵਾਲਿਆਂ ਨਾਲ ਜਾ ਜਾ ਕੇ ਡੀਸੀ ਮੈਮ ਦੇ ਨਾਲ ਮੀਟਿੰਗਾਂ ਹੋ ਰਹੀਆਂ ਨੇ।
ਨਹੀਂ ਕਰਨੀਆਂ ਨੇ, ਕਿਉਂ ਨਹੀਂ ਕਰਨੀਆਂ? ਇਹ ਕਿਸੇ ਇਹ ਲੱਖੇ ਸਿਧਾਨੇ ਤੋਂ ਜਾਂ ਕਿਸੇ ਦੂਜੇ ਬੰਦੇ ਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ ਗੀ। ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ। ਜਦੋਂ ਲੋਕ ਸਾਡੇ ਕੋਲ ਆਉਂਦੇ ਆ ਤਾਂ ਉਹਨਾਂ ਦੀ ਗੱਲ ਡੀ- ਅਫਸਰਾਂ ਨਾਲ ਕਰਾਉਣੀ ਸਾਡਾ ਸਾਡੀ ਡਿਊਟੀ ਆ, ਅਸੀਂ ਕਿਉਂ ਕਿਉਂ ਸੈਟਿੰਗਾਂ?
ਸੈਟਿੰਗਾਂ ਹੋ ਰਹੀਆਂ ਨੇ।
ਦੇਖੋ, ਗੱਲ ਸੁਣੋ, ਜਿਹੇ ਜੀ ਆਪਣੀਆਂ ਸੈਟਿੰਗਾਂ ਕੋਈ ਸੋਚਦਾ, ਉਹ ਸੈਟਿੰਗਾਂ ਵਾਲੀ ਗੱਲ ਆ। ਮੈਂ ਤੁਹਾਨੂੰ ਸੌ ਦੀ ਇੱਕ ਗੱਲ ਦੱਸਤੀ, ਜਿਹੜਾ ਪੱਪੀ ਬਾਰੇ ਜਾਣਦਾ ਨਾ, ਉਹ ਇਸ ਗੱਲ ਦੇ ਉੱਤੇ ਕਦੇ ਹਾਮੀ ਨਹੀਂ ਭਰ ਸਕਦਾ। ਪੱਪੀ ਦਾ ਸਪਸ਼ਟ ਗੱਲ ਆ, ਜੇ ਇੱਥੇ ਬੋਲਦਾ ਤਾਂ ਚਾਰ ਮਹੱਲਿਆਂ 'ਚ ਸੁਣਦਾ। ਮੈਂ ਕੋਈ ਉਹੋ ਜਿਹਾ ਕੰਨ 'ਚ ਗੱਲ ਕਰਨ ਵਾਲਾ ਲੀਡਰ ਨਹੀਂਗਾ। ਜਿੱਥੇ ਲੋਕਾਂ ਦੇ ਜਾਨ ਮਾਲ ਦੀ ਰੱਖਿਆ ਦੀ ਗੱਲ ਆ, ਪਹਿਲਾਂ ਆਪਣੇ ਪਰਿਵਾਰ ਤਰ੍ਹਾਂ ਉਹਨਾਂ ਦੀ ਰਾਖੀ ਕਰੂੰਗਾ, ਬਾਕੀ ਕੰਮ ਬਾਅਦ 'ਚ ਕਰੂੰਗਾ।
ਅਖੀਰ ਤੇ ਫਿਰ ਮੇਰਾ ਉਹੀ ਸਵਾਲ ਹੈ ਕਿ ਟਾਈਮ ਬਾਉਂਡ ਕੀਤਾ ਗਿਆ ਕਿ ਇੰਨੇ ਸਮੇਂ ਦੇ ਵਿੱਚ ਇਸ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ, ਜਾਂ ਫਿਰ ਬੁੱਢੇ ਦਰਿਆ ਨੂੰ ਦੁਬਾਰਾ ਬੁੱਢਾ ਦਰਿਆ, ਗੰਦੇ ਨਾਲੇ ਨੂੰ ਦੁਬਾਰਾ ਬੁੱਢਾ ਦਰਿਆ ਕਦ ਤੱਕ ਬਣਾਇਆ ਜਾਵੇਗਾ?
ਦੇਖੋ, ਤੀਹ ਪੈਂਤੀ ਸਾਲਾਂ ਦਾ ਜਿਹੜਾ ਜੰਜਾਲ ਬੁਣਿਆ ਹੋਇਆ ਵਾ, ਕਿਸੇ ਨੇ ਧਿਆਨ ਨਹੀਂ ਕੀਤਾ, ਪਰ ਅੱਜ ਢਾਈ ਸਾਲਾਂ ਦੇ ਵਿੱਚ ਤੁਸੀਂ ਕੁਛ ਨਾ ਕੁਛ ਜ਼ਮੀਨੀ ਲੈਵਲ ਤੇ ਗੱਲਾਂ ਤਾਂ ਹੋਣ ਲੱਗ ਪਈਆਂ ਨਾ। ਅੱਜ ਕਿਸੇ ਨੂੰ ਇਹ ਤਾਂ ਯਾਦ ਆ ਗਿਆ ਵੀ ਕੋਈ ਬੁੱਢਾ ਨਾਲਾ ਵੀ ਚੱਲ ਰਿਹਾ ਇੱਥੇ। ਇੱਥੇ ਦਾ ਲੋਕਾਂ ਨੂੰ ਪਤਾ ਹੀ ਨਹੀਂ ਸੀ ਵੀ ਕਿਹੜਾ ਪਾਣੀ ਲੋਕ ਪੀਂਦੇ ਆ, ਕਿਹੜਾ ਪਾਣੀ ਛੱਡਦੇ ਆ। ਅੱਜ ਲੋਕਾਂ ਦੇ ਵਿੱਚ ਇਹ ਗੱਲ ਘਰ ਕਰ ਗਈ ਹੋਈ ਆ ਵੀ ਅੱਜ ਇੱਕ ਸਰਕਾਰ, ਆਮ ਲੋਕਾਂ ਦੀ ਸਰਕਾਰ ਜਿਹੜੀ ਆ, ਉਹ ਕੰਮ ਕਰ ਰਹੀ ਆ, ਜ਼ਮੀਨੀ ਲੈਵਲ ਤੇ ਘਸ ਕੇ ਕੰਮ ਕਰ ਰਹੇ ਆ। ਕਿਸੇ ਨੂੰ ਮੈਂ ਤੁਹਾਡੇ ਰਾਹੀਂ ਦੱਸ ਰਿਹਾ, ਕੋਈ ਲੁਧਿਆਣੇ ਦੀ ਆਬਾਦੀ ਦੇ ਵਿੱਚ ਪੰਜਾਹ ਲੱਖ ਦੀ ਆਬਾਦੀ ਦਾ ਸ਼ਹਿਰ ਆ, ਇੱਕ ਸਿੰਗਲ ਪਰਸੈਂਟ ਬੰਦਾ ਕਦੇ ਇਹ ਨਹੀਂ ਗੱਲ ਕਹਿ ਸਕਦਾ ਵੀ ਨਾਲੇ ਦੇ ਵਿੱਚ ਕਿਸੇ ਬੰਦੇ ਨੂੰ ਰਾਹਤ ਦਿੱਤੀ ਗਈ ਗੰਦ ਪਾਉਣ ਦੇ। ਕੋਈ ਬੰਦਾ ਜਿਹੜਾ ਵੀ ਇਸ ਕੰਮ ਦੇ ਵਿੱਚ, ਚਾਹੇ ਮੈਂ ਤੁਹਾਡੇ ਰਾਹੀਂ ਦੱਸਣਾ ਵੀ ਜਿਹੜਾ ਵੀ ਬੰਦਾ ਇਹਦੇ ਵਿੱਚ ਕੁਛ ਪਹਿਲਾਂ ਇਹੋ ਜਿਹਾ ਕੋਈ ਪੋਲਿਊਸ਼ਨ ਜਾਂ ਆਪਣਾ ਪਾਣੀ ਡੈਂਗ ਦਾ ਛੱਡਦਾ, ਉਹ ਆਪਣਾ ਇੰਤਜ਼ਾਮ ਕਰ ਲਵੇ। ਉਸ ਕੰਮ ਦੀ ਉਹਨੂੰ ਕਦੇ ਇਜਾਜ਼ਤ ਜਾਂ ਉਹਨੂੰ ਮਾਫੀ ਵਾਲੇ ਕਾਗਜ਼ਾਂ 'ਚ ਨਹੀਂ ਪਾਇਆ ਜਾ ਸਕਦਾ।
ਪੱਪੀ ਜੀ, ਕਿ ਹੁਣ ਕਾਰਵਾਈ ਦੀ ਮੰਗ ਕੀਤੀ ਜਾਊਗੀ ਜਿਹੜੇ ਰਾਜਨੀਤਿਕ ਨੇਤਾਵਾਂ ਦੇ ਵੱਲੋਂ ਬੁੱਢੇ ਦਰਿਆ ਨੂੰ ਸੋਨੇ ਦੀ ਖਾਣ ਬਣਾਇਆ ਸੀ, ਜਾਂ ਫਿਰ ਉਸ ਸਮੇਂ ਦੇ ਜਿਹੜੇ ਕਿ ਆਫੀਸਰ ਸੀ ਉਹਨਾਂ ਦੇ ਉੱਤੇ ਤੁਸੀਂ ਕਾਰਵਾਈ ਦੀ ਮੰਗ ਕਰੋਗੇ ਵਿਜੀਲੈਂਸ ਦੀ ਜਾਂ ਫਿਰ ਸੀਬੀਆਈ ਦੀ?
ਦੇਖੋ, ਹੋਣੀ ਚਾਹੀਦੀ ਆ, ਕਿਉਂਕਿ ਇਹ ਸਾਢੇ ਛੇ ਸੌ ਕਰੋੜ ਰੁਪਈਆ ਆਮ ਜਨਤਾ ਦਾ ਪੈਸਾ ਵਾ, ਇਹਨੂੰ ਕਿਸੇ ਕੋਲੋਂ ਲੁਕਣਾ ਨਹੀਂ ਦੇਣਾ ਚਾਹੀਦਾ। ਜਿਹੜੇ ਜਿਹੜੇ ਅਫਸਰ ਦੇ ਢਿੱਡ 'ਚ ਗਿਆ ਜਾਂ ਜਿਹੜੇ ਰਾਜਨੀਤੀ ਬੰਦਿਆਂ ਦੇ ਢਿੱਡ 'ਚ ਇਹ ਪੈਸੇ ਗਏ ਆ, ਕਿਉਂਕਿ ਲੋਕਾਂ ਨੂੰ ਜ਼ਹਿਰ ਵੰਡੀ ਗਈ। ਇਹ ਪੈਸਾ ਨਹੀਂ ਇਕੱਲਾ ਗਿਆ, ਲੋਕਾਂ ਦੇ ਘਰਾਂ ਦਾ ਨੁਕਸਾਨ ਕਿੰਨਾ ਹੋਇਆ, ਲੋਕਾਂ ਦੇ ਘਰਾਂ ਦੇ ਜੀਅ ਚਲੇ ਗਏ, ਲੋਕਾਂ ਦੇ ਬੱਚਿਆਂ ਨੂੰ ਕਾਲਾ ਪੀਲੀਆ ਹੋ ਗਿਆ। ਅੱਜ ਅੱਧੇ ਲੋਕ ਵਿਚਾਰੇ ਉਹਦੇ ਮਾਰ ਦੇ ਵਿੱਚ, ਚਪੇਟ ਦੇ ਵਿੱਚ ਆਏ ਹੋਏ ਆ। ਜਿਹੜਾ ਜਿਹੜਾ ਅਫਸਰ, ਜਿਹੜਾ ਜਿਹੜਾ ਬੰਦਾ ਇਸ ਕੰਮ ਦਾ ਦੋਸ਼ੀ ਆ, ਉਹ ਤੇ ਬਣਦੀ ਕਾਰਵਾਈ ਵੀ ਹੋਣੀ ਚਾਹੀਦੀ ਆ, ਉਹਦੀ ਰਿਕਵਰੀ ਹੋਣੀ ਚਾਹੀਦੀ ਆ, ਉਹਦੀਆਂ ਜਾਇਦਾਦਾਂ ਨੂੰ ਕੁਰਕ ਕਰਕੇ ਉਹ ਵਿੱਚ ਬੁੱਢੇ ਦਰਿਆ ਦੇ ਪੈਸਿਆਂ ਦੇ ਵਿੱਚ ਪਾਉਣਾ ਚਾਹੀਦਾ ਵਾ।
ਲੱਖੇ ਸਿਧਾਣੇ ਤਾਂ ਤੁਹਾਡੇ ਉੱਤੇ ਜ਼ਿਕਰ ਕਰਦੇ ਨੇ ਕਿ ਤੁਸੀਂ ਸੈਟਿੰਗਾਂ ਕਰਾ ਰਹੇ ਹੋ।
ਦੇਖੋ, ਗੱਲ ਸੁਣੋ, ਲੱਖੇ ਸਿਧਾਣੇ ਉਹਨਾਂ ਨੇ ਪਿਛਲੇ ਸਮੇਂ ਦੀਆਂ ਸਰਕਾਰਾਂ ਦੇ ਵੇਲੇ ਨਾ ਤਾਂ ਕੋਈ ਪਾਣੀ ਰੋਕਿਆ। ਅੱਜ ਲੱਖੇ ਸਿਧਾਣੇ ਹੋਣੀ ਰਾਜਨੀਤੀ ਰੋਟੀਆਂ ਨਾ ਸੇਕਣ। ਲੱਖੇ ਸਿਧਾਣੇ ਹੋਣਾ ਜੇ ਪਹਿਲਾਂ ਹੀ ਇੰਨਾ ਕੰਮ ਕਰਦੇ ਹੁੰਦੇ, ਸ਼ਾਇਦ ਅੱਜ ਬੁੱਢਾ ਦਰਿਆ ਸਾਫ਼ ਹੁੰਦਾ। ਤੀਹ ਪੈਂਤੀ ਸਾਲ ਹੋ ਗਏ ਲੱਖਾ ਸਿਧਾਨਾ ਜੀ ਪਹਿਲਾਂ ਵੀ ਅੱਜ ਤੋਂ ਦਸ ਸਾਲ ਪਹਿਲਾਂ ਵੀ ਇੱਥੇ ਹੀ ਸੀਗੇ, ਪੰਦਰਾਂ ਸਾਲ ਇੱਥੇ ਹੀ ਸੀਗੇ, ਉਦੋਂ ਤਾਂ ਕਿਸੇ ਨੇ ਆਵਾਜ਼ ਨਾ ਉਠਾਈ। ਅੱਜ ਜੇ ਕੋਈ ਬੰਦਾ ਕੰਮ ਕਰਦਾ, ਉਹਦੇ ਕੰਮ ਨੂੰ ਰੋਕਣ ਦੀ ਕੋਸ਼ਿਸ਼ ਨਾ ਕਰੋ। ਗੈਰ ਸਿਆਸਤਾਂ ਦੇ ਵਿੱਚ ਆ ਕੇ ਗੈਰ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਨਾ ਚੱਕੋ। ਆਮ ਲੋਕਾਂ ਦੀ ਸਰਕਾਰ ਆ, ਜ਼ਿੰਮੇਵਾਰੀ ਨਾਲ ਕੰਮ ਕਰ ਰਹੇ ਆ। ਸੰਤ ਸੀਚੇਵਾਲ ਲੱਗਿਆ, ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਲੱਗਿਆ ਔਰ ਅਸੀਂ ਸਾਰੇ ਉਸ ਕਮੇਟੀ ਦੇ ਮੈਂਬਰ ਹਾਂ। ਅਸੀਂ ਉਸ ਗੱਲ ਦਾ ਜਵਾਬ ਦੇਣਦਾਰ ਹਾਂ। ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕ ਜਦੋਂ ਮਰਜ਼ੀ ਆ ਕੇ ਸਾਡੇ ਨਾਲ ਸਾਨੂੰ ਪੁੱਛ ਸਕਦੇ ਆ ਵੀ ਦੱਸੋ ਤੁਸੀਂ ਉਸ ਕਮੇਟੀ ਦੇ ਮੈਂਬਰ ਸੀ, ਤੁਸੀਂ ਕੀ ਕੀਤਾ? ਜਾਂ ਢਾਈ ਸਾਲਾਂ ਦਾ ਲੱਖੇ ਸਿਧਾਣਾ ਨੂੰ ਆ ਕੇ ਪੁੱਛ ਲਓ, ਜਿਹੜਾ ਪਿਛਲੇ ਪੱਚੀ ਸਾਲਾਂ 'ਚ ਨਹੀਂ ਹੋਇਆ, ਢਾਈ ਸਾਲਾਂ 'ਚ ਕੀਤਾ ਵਾ ਦਰਿਆ ਦੇ ਬਾਰੇ।
ਤਾਂ ਬਿਲਕੁਲ ਇਹ ਸਨ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ, ਜੋ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਬੁੱਢੇ ਦਰਿਆ ਦੀ ਸਫਾਈ ਨੂੰ ਲੈ ਕੇ ਜਿਸ ਵੱਲੋਂ ਵੀ ਪੈਸੇ ਖਾਦੇ ਗਏ ਨੇ, ਚਾਹੇ ਉਹ ਰਾਜਨੀਤਿਕ ਆਗੂ ਹੋਵੇ ਜਾਂ ਫਿਰ ਸਰਕਾਰੀ ਅਫਸਰ ਹੋਵੇ, ਤਾਂ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਹੋਵੇਗੀ। ਔਰ ਨਾਲ ਦੀ ਨਾਲ ਲੱਖੇ ਸਿਧਾਣੇ ਉਹਨਾਂ ਤੇ ਵੀ ਵਰਦੇ ਹੋਏ ਨਜ਼ਰ ਆ ਰਹੇ ਨੇ। ਉਹ ਕਹਿ ਰਹੇ ਨੇ ਕਿ ਸਰਕਾਰ ਜੇਕਰ ਇਸ ਵਾਰ ਸਫਾਈ ਅਭਿਆਨ ਚਲਾ ਰਹੀ ਹੈ ਤਾਂ ਉਸ ਨੂੰ ਮੁਕੰਮਲ ਕੀਤਾ ਜਾਵੇ, ਨਾ ਕਿ ਰੁਕਾਵਟਾਂ ਪਾਈਆਂ ਜਾਣ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।